ਡੇਰਾ ਬਾਬਾ ਬੰਦਾ ਬਹਾਦਰ, ਇਹ ਮੋਨੂਮੈਂਟ ਬਣਿਆ ਹੋਇਆ। ਇੱਥੇ ਦੋ ਹਿਰਨ ਖੜੇ ਨੇ, ਬਾਬਾ ਜੀ ਦੀ ਫੋਟੋ ਬਣੀ ਹੋਈ ਹੈ। ਗੁਰੂ ਕਾ ਲੰਗਰ ਇੱਧਰ ਲਿਖਿਆ ਹੋਇਆ, ਗੁਰੂ ਦਾ ਲੰਗਰ ਲਿਖਿਆ ਹੋਇਆ ਇੱਧਰ। ਇੱਧਰ ਹੋਰ ਇੱਧਰ ਚਨਾਬ ਨਦੀ ਹੈਗੀ ਨਾਲ। ਵਾਹਿਗੁਰੂ ਸਤਿਨਾਮ ਗੁਰੂ ਕਾ ਲੰਗਰ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਧੋ ਦਾਸ ਬੈਰਾਗੀ ਬਾਬਾ ਬੰਦਾ ਜੀ ਸਿੰਘ ਜੀ ਬਹਾਦਰ ਜਦੋਂ ਨਹੀਂ ਬਣੇ ਸਨ ਬਾਬਾ ਬੰਦਾ ਬਹਾਦਰ, ਪਹਿਲਾਂ ਇਹ ਮਾਧੋ ਦਾਸ ਬੈਰਾਗੀ ਹੋਇਆ ਕਰਦੇ ਸਨ ਤੇ ਹਿਰਨ ਦਾ ਸ਼ਿਕਾਰ ਕਰਿਆ ਸੀ ਜਦੋਂ, ਇਹ ਉਹ ਜਗ੍ਹਾ ਹੈਗੀ ਹੈ। ਇੱਧਰ ਥੱਲੇ ਦਰਬਾਰ ਜਾਣ ਦਾ ਰਸਤਾ ਹੈਗਾ। ਗੁਰੂ ਦਰਬਾਰ ਸਾਹਿਬ ਜੋੜਾ ਪਹਿਨ ਕਰ ਅੰਦਰ ਜਾਣਾ ਸੁਖਮਨਾ। ਵਾਹਿਗੁਰੂ ਗੁਰੂ ਦਰਬਾਰ ਸਾਹਿਬ ਗੁਰਦੁਆਰਾ।
ਕਿੱਥੇ ਖੋਲੀ ਚੱਪਲ ਭੈਣ ਜੀ, ਕਿੱਥੇ ਖੋਲ ਕੇ ਆਏ?
ਹਾਂ, ਇੱਥੇ ਖੋਲ ਦੋ ਬਸ, ਆਪਾਂ ਇੱਥੇ ਹੀ ਖੋਲ ਦੇਣੀ ਹੈ ਚੱਪਲਾਂ, ਚੱਪਲਾਂ ਇੱਥੇ ਹੀ ਖੋਲ ਦੋ। ਮਾਤਾ ਜੋਗਿੰਦਰ ਕੌਰ ਦੀਵਾਨ ਹਾਲ ਇੱਧਰੋਂ ਹੈਗਾ ਰਸਤਾ, ਮੈਨੂੰ ਰਸਤਾ ਇੱਧਰੋਂ ਲੱਗਦਾ ਮੈਨੂੰ, ਹੈ ਨਾ। ਆ ਭਾਈ ਨਾਰਾਇਣ ਸੰਤ ਪਾਰਕ ਹੈਗਾ ਇੱਧਰ, ਔਰ ਇੱਧਰ ਕਾਫੀ ਕੁਛ ਹੈਗਾ ਹੈ। ਇਹ ਖੰਡਾ ਲੱਗਿਆ ਇੱਧਰ, ਮਾਤਾ ਜੋਗਿੰਦਰ ਕੌਰ ਦੀਵਾਨ ਹਾਲ ਬਣਿਆ ਹੋਇਆ ਹੈਗਾ। ਔਰ ਇੱਧਰ ਦਰਬਾਰ ਤੁਹਾਨੂੰ ਦੂਰੋਂ ਵੀ ਦਿਖਾ ਦਿੰਦੇ ਆ ਫੋਟੋ। ਹਾਲਾਂਕਿ ਧੁੱਪ ਬਹੁਤ ਪੈ ਰਹੀ ਹੈ ਇੱਥੇ, ਪੈਰ ਵੀ ਸੜਦੇ ਨੇ। ਧੰਨ ਧੰਨ ਬਾਬਾ ਬੰਦਾ ਸਿੰਘ ਜੀ ਬਹਾਦਰ, ਜਹਾਂ ਸਿਮਰੇ ਤਹਾਂ ਹਾਜ਼ਰ ਹੈਗਾ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬੂ ਨਾ ਛਾਡਾ ਖੇਤ। ਨਿਸ਼ਾਨ ਸਾਹਿਬ ਕਾਫੀ ਉੱਚਾ, ਪਹਾੜ ਪਰ ਪੇੜ ਹੈਗਾ। ਇਹ ਹੈਗਾ ਡੇਰਾ ਬਾਬਾ ਬੰਦਾ ਬਹਾਦਰ ਰਿਆਸੀ ਦੇ ਵਿੱਚ ਗੁਰੂ ਘਰ। ਕਰ ਰਹੇ ਆਪਾਂ ਦਰਸ਼ਨ ਡੇਰਾ ਬਾਬਾ ਬੰਦਾ ਬਹਾਦਰ। ਵਾਹਿਗੁਰੂ।
ਤਪ ਸਥਾਨ ਡੇਰਾ ਬਾਬਾ ਬੰਦਾ ਬਹਾਦਰ ਦਾ। ਬੇਰੀ ਸੰਭਾਲ ਕੇ ਰੱਖੀ ਹੋਈ ਹੈ। ਬੇਰੀ ਦਾ ਪੇੜ ਹੈਗਾ ਇਹ। ਇਹ ਬੇਰੀ ਦਾ ਪੇੜ ਹੈਗਾ ਪੁਰਾਣਾ। ਪੁਰਾਣੇ ਜ਼ਮਾਨੇ 'ਚੋਂ ਰੱਖਿਆ ਕਰਦੇ ਸੀ ਜਿਹੜੇ ਬੰਦੇ ਤਪ ਕਰਿਆ ਕਰਦੇ ਸਨ ਹਿੰਦੂ ਧਰਮ ਦੇ ਮੁਤਾਬਕ। ਮੂਰਤੀ ਵਗੈਰਾ ਕੋਈ ਨਾ ਕੋਈ ਮੰਦਰ ਕੋਲ ਹੁੰਦੀ ਸੀਗੀ। ਇਹ ਬੇਰੀ ਦਾ ਪੇੜ ਹੈਗਾ ਜਿਹੜਾ ਕਿ ਕਵਰ ਕਰਿਆ ਹੋਇਆ ਹੈਗਾ। ਇਹ ਤਪ ਸਥਾਨ ਸੀਗਾ ਡੇਰਾ ਬਾਬਾ ਬੰਦਾ ਬਹਾਦਰ ਜੀ ਦਾ। ਇਹ ਵਸਤਰ ਨੇ ਬਾਬਾ ਬੰਦਾ ਬਹਾਦਰ ਜੀ ਦੇ, ਦੂਰ ਉੱਪਰ ਫੋਟੋ ਲੱਗੀ ਹੈ। ਇਹ ਵਸਤਰ ਨੇ ਬਾਬਾ ਬੰਦਾ ਬਹਾਦਰ ਜੀ ਦੇ। ਇੱਧਰ ਦਰਬਾਰ ਹੈਗਾ ਡੇਰਾ ਬਾਬਾ ਬੰਦਾ ਬਹਾਦਰ ਦਾ। 1833 ਈਸਵੀ ਵਿੱਚ ਜਦੋਂ ਬਾਬਾ ਬੰਦਾ ਬਹਾਦਰ ਜੀ ਇੱਥੇ ਆਏ ਸਨ ਤਾਂ ਉਹਨਾਂ ਨੇ ਇੱਥੇ ਪਹਿਲੀ ਵਾਰ ਪ੍ਰਕਾਸ਼ ਕੀਤਾ ਸੀਗਾ। ਇਹ ਤਿੰਨ ਇੱਥੇ ਤੁਹਾਨੂੰ ਨਜ਼ਰ ਆਣਗੇ। ਇੱਕ ਦੇਖੋ ਆਹ ਸਾਹਮਣੇ ਹੈਗਾ, ਇੱਕ ਇੱਧਰ ਹੈਗਾ। ਇਹ ਬਾਬਾ ਬੰਦਾ ਬਹਾਦਰ ਦੀ ਦੇਖੋ ਰਿਹਾਇਸ਼ ਸੀਗੀ, ਅੰਦਰ ਮੰਜੇ ਪਏ ਨੇ ਅੰਦਰ। ਇੱਥੇ ਰਿਹਾਇਸ਼ ਸੀਗੀ ਬਾਬਾ ਬੰਦਾ ਬਹਾਦਰ ਦੀ। ਇਹ ਕਮਰਾ ਬਾਬਾ ਬੰਦਾ ਬਹਾਦਰ ਦਾ ਮੰਨਿਆ ਜਾਂਦਾ ਤੇ ਇਹ ਵਾਲੇ ਤੇ ਮਹਾਰਾਜ ਦਾ ਪ੍ਰਕਾਸ਼ ਕੀਤਾ ਸੀ ਬਾਬਾ ਬੰਦਾ ਬਹਾਦਰ ਨੇ। ਤੇ ਇਹ ਵਾਲੇ ਜਿੱਧਰ ਵਾਲਾ ਜਿਹੜਾ ਕਮਰਾ ਹੈਗਾ, ਇੱਥੇ ਬਾਬਾ ਬੰਦਾ ਬਹਾਦਰ ਦੇ ਕੱਪੜੇ ਵੀ ਪਏ ਨੇ ਤੇ ਬਾਬਾ ਬੰਦਾ ਬਹਾਦਰ ਦੀ ਪੱਗ ਜਿਹੜੀ ਪੁਰਾਣੀ ਅੰਦਰ ਰੱਖੀ, ਇੱਕ ਗੜਵੇ ਤੇ ਬੰਨ੍ਹ ਕੇ ਰੱਖੀ ਹੋਈ ਹੈਗੀ ਹੈ। ਤੇ ਇੱਧਰ ਉਹ ਪੂਜਾ ਸਥਲ ਸੀਗਾ ਬਾਬਾ ਬੰਦਾ ਬਹਾਦਰ ਦਾ। ਤੇ ਵੈਸੇ ਬਾਹਰ ਮਹਾਰਾਜ ਦਾ ਪ੍ਰਕਾਸ਼ ਬਾਹਰ ਵੀ ਕੀਤਾ ਹੋਇਆ ਹੈਗਾ। ਤੇ 30 ਸਰੂਪ ਹਨ ਇਹਨਾਂ ਕੋਲੋਂ, ਜਿਨ੍ਹਾਂ ਵਿੱਚੋਂ ਦੋ ਪੁਰਾਣੇ ਸਰੂਪ ਹਨ ਗੁਰੂ ਗ੍ਰੰਥ ਸਾਹਿਬ ਦੇ ਤੇ ਇੱਕ ਦਸਮ ਗ੍ਰੰਥ ਦਾ ਸਰੂਪ ਇੱਥੇ ਅਵੇਲੇਬਲ ਹੈਗਾ। ਟਾਈਮ ਇੱਥੇ 11 ਵਜੇ ਦਾ ਹੋ ਗਿਆ ਹੈਗਾ। 1800 1700 ਦਾ ਇਤਿਹਾਸ ਜਿਹੜਾ ਹੈਗਾ ਇੱਥੇ ਹੈਗਾ 17ਵੀਂ ਸਦੀ ਦਾ। ਵੀ ਇੱਥੇ ਤਿੰਨ ਕੰਮ ਬਾਬਾ ਬੰਦਾ ਬਹਾਦਰ ਨੇ ਇੱਥੇ ਕੀਤੇ ਸੀਗੇ। ਇੱਕ ਇੱਥੇ ਨਦੀ ਹੋਣ ਕਰਕੇ ਇੱਥੇ ਡੇਰਾ ਲਾਇਆ ਸੀ। ਉਸ ਜ਼ਮਾਨੇ 'ਚ ਜੰਗਲ ਹੋਇਆ ਕਰਦਾ ਸੀ, ਇਸ ਜ਼ਮਾਨੇ ਦੇ ਵਿੱਚ ਡੇਰਾ ਲਾਇਆ ਸੀ ਬਾਬਾ ਬੰਦਾ ਬਹਾਦਰ ਨੇ ਇੱਥੇ। ਨਦੀ ਹੋਣ ਕਰਕੇ ਫੌਜ ਇੱਥੇ ਬਾਬਾ ਬੰਦਾ ਬਹਾਦਰ ਦੀ ਹੁੰਦੀ ਸੀਗੀ। ਸੁਰੱਖਿਅਤ ਸਥਾਨ ਸੀਗਾ ਇਹ, ਜੰਗਲ ਹੋਇਆ ਕਰਦਾ ਸੀ। ਇੱਕ ਇੱਥੇ ਮਹਾਰਾਜਾ ਦਾ ਪ੍ਰਕਾਸ਼ ਕੀਤਾ ਸੀ ਉਹਨਾਂ ਨੇ ਤੇ ਦੂਜਾ ਉਹਨਾਂ ਦਾ ਦੂਸਰਾ ਵਿਆਹ ਵੀ ਇੱਥੇ ਜਿਹੜਾ ਹੋਇਆ ਸੀਗਾ। ਇੱਥੇ ਦੀ ਹਿਸਟਰੀ ਜਿਹੜੀ ਹੈ, ਦੂਜਾ ਵਿਆਹ ਵੀ ਉਹਨਾਂ ਦਾ ਇੱਥੇ ਹੋਇਆ ਸੀਗਾ ਤੇ ਉਸ ਦੂਜੇ ਵਿਆਹ ਤੋਂ ਜਿਹੜਾ ਪੁੱਤਰ ਪੈਦਾ ਹੋਇਆ, ਉਹਨਾਂ ਦਾ ਵੰਸ਼ਜ ਹੈ, ਉਹੀ ਇਸ ਗੁਰੂ ਘਰ ਦੀ ਦੇਖ ਰੇਖ ਕਰਦੇ ਨੇ। ਇਹ ਤਪ ਸਥਾਨ ਲਈ ਬੇਰੀ ਹੈ ਜਿੱਥੇ ਬਾਬਾ ਜੀ ਬੈਠ ਕੇ ਤਪ ਕਰਿਆ ਕਰਦੇ ਸਨ। ਇਹ ਉਹੀ ਸਥਾਨ ਹੈਗਾ ਔਰ ਅੱਜ ਕੱਲ੍ਹ ਇਸ ਗੁਰਦੁਆਰੇ ਦਾ ਪ੍ਰਬੰਧ ਹੈਗਾ ਉਹਨਾਂ ਦੇ ਵੰਸ਼ਜਾਂ ਤੋਂ ਹੀ ਹੈਗਾ। ਬਾਬਾ ਜੀ ਨੇ ਦੱਸਿਆ ਜੋ ਇਤਿਹਾਸ ਵੀ ਉਹ ਜਿਹੜਾ ਦੂਸਰਾ ਵਿਆਹ ਸੀ ਉਹਨਾਂ ਦੇ ਵੰਸ਼ਜ ਹੀ ਜਿਹੜੇ ਇੱਥੇ ਸੇਵਾ ਕਰ ਰਹੇ ਨੇ ਗੁਰੂ ਘਰ ਦੀ। ਤੇ ਇੱਧਰ ਬੱਚੇ ਬੈਠੇ ਨੇ ਕੁਝ ਪਿੰਡ ਦੇ, ਤੇ ਇੱਧਰ ਬਾਬਾ ਜੀ ਦੱਸ ਰਹੇ ਨੇ। ਤੇ ਹੁਣ ਫਿਰ ਆਪਾਂ ਜਿਹੜਾ ਹੈਗਾ ਲੰਗਰ ਪ੍ਰਸ਼ਾਦਾ ਪਾਣੀ ਛਕਾਂਗੇ ਲੰਗਰ ਦੇ ਵਿੱਚ, ਫਿਰ ਨਿਕਲਾਂਗੇ। ਹਾਲਾਂਕਿ ਬਹੁਤ ਹੈਗਾ ਇੱਥੇ। ਇਹ ਨਿਸ਼ਾਨ ਸਾਹਿਬ ਹੈਗਾ ਬੜਾ ਪੁਰਾਣਾ, ਤੁਸੀਂ ਦੇਖ ਰਹੇ ਹੋ ਉੱਪਰ। ਇਹ ਬਾਬਾ ਬੰਦਾ ਬਹਾਦਰ ਨੇ ਹੀ ਗੱਡਿਆ ਸੀ ਆ ਕੇ ਪਹਿਲੀ ਵਾਰ। ਇਹ ਉਹੀ ਹੈਗਾ, ਸਾਰਾ ਕੁਝ ਪੁਰਾਣਾ ਹੈਗਾ ਇੱਥੇ, ਦਰਵਾਜ਼ੇ ਪੁਰਾਣੇ ਨੇ ਅੰਦਰ, ਸਾਰੀ ਬਿਲਡਿੰਗ ਜਿਹੜੀ ਬਾਹਰੋਂ ਸੰਗਮਰਮਰ ਭਾਵੇਂ ਲਾਤਾ ਹੈਗਾ, ਅਦਰਵਾਈਜ਼ ਜਿਹੜੀ ਅੰਦਰ ਦੀ ਪੁਰਾਣੀ ਬਿਲਡਿੰਗ ਹੈ ਸਾਰੀ ਪੁਰਾਣੀ ਹੈਗੀ ਹੈ ਉਸ ਜ਼ਮਾਨੇ ਦੀ। ਉਦੋਂ ਹੀ ਬਾਬਾ ਬੰਦਾ ਬਹਾਦਰ ਜੀ ਨੇ ਇੱਥੇ ਡੇਰਾ ਲਾਇਆ ਸੀ। ਸਾਹਮਣੇ ਚਨਾਬ ਨਦੀ ਵਗ ਰਹੀ ਹੈਗੀ ਹੈ, ਪੇੜ ਪੌਦੇ, ਖਲਿਆਣ, ਜੰਗਲ ਭਾਰੀ ਉਸ ਜ਼ਮਾਨੇ 'ਚ ਹੋਇਆ ਕਰਦਾ ਸੀ। ਤੇ ਫਿਰ ਬਾਬਾ ਜੀ ਦੇ ਵੰਸ਼ਜ ਹੀ ਇਸ ਗੁਰੂ ਘਰ ਦੀ ਜਿਹੜੀ ਹੈ ਸੇਵਾ ਸੰਭਾਲ ਕਰ ਰਹੇ ਨੇ। ਹੁਣ ਅਸੀਂ ਫਿਰ ਇੱਥੋਂ ਦਰਸ਼ਨ ਕਰਕੇ ਲੰਗਰ ਪ੍ਰਸ਼ਾਦਾ ਪਾਣੀ ਛਕ ਕੇ ਨਿਕਲਾਂਗੇ। ਆਹ ਕਿੱਲ ਲੱਗਿਆ ਦੇਖੋ। ਹੁਣ ਦੱਸੋ ਬਾਬਾ ਜੀ, ਹੁਣ ਦੱਸੋ। ਹਾਂ, ਹੁਣ ਦੱਸੋ ਕਿੱਲਾਂ ਬਾਰੇ।
ਨਹੀਂ, ਤੁਸੀਂ ਮੇਰੇ ਤੇ ਕੈਮਰਾ ਨਾ ਲਾਓ ਪਹਿਲਾਂ।
ਇਹ ਉਹੀ ਕਿੱਲਾ ਨਾ? ਅੱਛਾ
ਅੱਛਾ, ਬਾਬਾ ਜੀ ਤੇ ਨਾ ਲਾਓ, ਬਾਬਾ ਜੀ ਤੇ ਨਾ ਲਾਓ, ਸਿਰਫ ਕਿੱਲਾ ਤੇ ਕਰੋ।
ਅੱਛਾ, ਆਹ ਕਿੱਲਾ,
ਹਾਂ, ਇਹ ਕਿੱਲ ਜਿਹੜੇ ਆ ਨਾ, ਇਹ ਕਿੱਲ, ਇਹ ਸੰਗਲ ਕੁੰਡੇ।
ਇਹ ਕਿੱਲ, ਹਾਂ, ਇਹ ਕੁੰਡਾ।
ਇਹ ਦੇਖੋ, ਇਸ ਸਾਈਡ ਸੰਗਲ, ਇਹ ਸੰਗਲ ਨਾਲ ਲਾ ਕਰਦੇ ਸੀ, ਪੁਰਾਣਾ ਸਿਸਟਮ ਹੈ।
ਓਕੇ,
ਲਾਇਓ ਬਾਬਾ ਜੀ ਇੱਕ ਵਾਰੀ ਦੇਖਿਓ।
ਹਾਂ ਠੀਕ ਹੈ, ਪੁਰਾਣਾ ਦਰਵਾਜ਼ਾ ਨਾ ਕਿੱਲਾਂ ਵਾਲਾ
ਮੋਟੇ ਕਿੰਨੇ ਆ? ਦੇਖੋ ਇੱਕ ਮਿੰਟ।
ਕਬਜ਼ਾ ਹੈ ਨਾ। ਇਹ ਜਿਹੜਾ ਹੈਗਾ ਇਹਨੂੰ ਕਬਜ਼ਾ ਨਹੀਂ ਹੈਗਾ, ਇਹ ਸਿੱਧਾ ਉੱਪਰ ਤੋਂ ਥੱਲੇ ਘੁੰਮਦਾ ਹੈਗਾ। ਇਹ ਉੱਪਰ ਤੋਂ ਥੱਲੇ ਘੁਮਾਓ ਜੀ, ਦਰਵਾਜ਼ਾ ਘੁਮਾਓ, ਦਰਵਾਜ਼ਾ ਘੁਮਾਓ, ਦਰਵਾਜ਼ਾ ਘੁਮਾਓ, ਘੁਮਾਓ। ਇਹ ਦੇਖੋ, ਉਹ ਦੇਖੋ ਉੱਪਰੋਂ ਹੁਣ ਘੁਮਾਓ, ਦੁਬਾਰਾ ਦੁਬਾਰਾ ਘੁਮਾਓ। ਕਬਜ਼ਾ ਨਹੀਂ ਹੈਗਾ, ਉੱਪਰੋਂ ਸਿੱਧਾ ਹੀ ਹੈਗਾ ਇਹਨਾਂ ਬਣਿਆ ਹੋਇਆ। ਚੁਗਾਠ ਅੰਦਰ ਜਾਂਦੀ ਧਰਤੀ 'ਚ, ਉੱਥੋਂ ਘੁਮਾਈ ਹੁੰਦੀ ਹੈ ਇਹਦੀ। ਇਹ ਦਰਵਾਜ਼ਾ ਜਿਹੜਾ ਹੈਗਾ ਪੁਰਾਣਾ ਹੈਗਾ 1833 ਦਾ, ਜਦੋਂ ਬਾਬਾ ਬੰਦਾ ਬਹਾਦਰ ਜੀ ਇੱਥੇ ਸਨ। ਇਹ ਉਦੋਂ ਫਿਰ ਇਹ ਘੁਮਾਉਂਦੇ ਸੀ ਦਰਵਾਜ਼ਾ। ਇਹਨੂੰ ਕੋਈ ਉਹ ਨਹੀਂ ਲੱਗਿਆ, ਕਬਜ਼ਾ ਵਗੈਰਾ ਨਹੀਂ ਲੱਗਿਆ ਨਾ ਦਰਵਾਜ਼ਿਆਂ ਨੂੰ, ਕੋਈ ਕਬਜ਼ਾ ਨਹੀਂ। ਇਸ ਤਰ੍ਹਾਂ ਕਬਜ਼ੇ ਹੁੰਦੇ, ਉਹ ਕਬਜ਼ਾ ਨਹੀਂ ਹੈਗਾ ਇਹਨਾਂ ਨੂੰ ਕੋਈ ਲੱਗਿਆ ਵਾ। ਇਹ ਦਰਵਾਜ਼ਿਆਂ ਨੂੰ ਕੋਈ ਕਬਜ਼ਾ ਨਹੀਂ ਲੱਗਿਆ ਹੋਇਆ ਹੈਗਾ। ਇਹ ਇਸ ਤਰ੍ਹਾਂ ਘੁੰਮਦੇ ਨੇ, ਬੰਦ ਹੋ ਜਾਂਦੇ ਨੇ। ਉੱਪਰੋਂ ਹਿਸਾਬ ਕਿਤਾਬ ਵੀ ਹੈ ਇਹਨਾਂ ਦਾ, ਨੀਚੋਂ ਵੀ ਹਿਸਾਬ ਕਿਤਾਬ ਇੱਦਾਂ ਦਾ ਹੈਗਾ। ਇਹ ਜਿਹੜਾ ਹੈਗਾ ਦਰਵਾਜ਼ੇ ਇੱਦਾਂ ਹੀ ਹੈਗੇ। ਇਹ ਜਿਹੜਾ ਨਿਸ਼ਾਨ ਸਾਹਿਬ ਹੈਗਾ ਬਾਬਾ ਬੰਦਾ ਬਹਾਦਰ ਨੇ ਲਾਇਆ ਸੀਗਾ, ਇਹਦੀ ਖਾਸੀਅਤ ਤੁਹਾਨੂੰ ਦਿਖਾ ਦਿੰਦੇ ਆ। ਇਹ ਲੱਕੜੀ ਦਾ ਹੈਗਾ ਸਾਰਾ, ਇਹ ਲੱਕੜੀ ਦਾ ਹੈਗਾ ਨਿਸ਼ਾਨ ਨਾਲ, ਲੋਹੇ ਦਾ ਨਹੀਂ ਹੈਗਾ। ਔਰ ਇਹ ਜ਼ਮੀਨ 'ਚ ਕਿੰਨਾ ਥੱਲੇ ਹੋਏਗਾ ਅਸੀਂ ਕਹਿ ਨਹੀਂ ਸਕਦੇ। ਇਹ ਨਿਸ਼ਾਨ ਸਾਹਿਬ ਉਦੋਂ ਦਾ ਹੀ ਲੱਗਿਆ ਖੜ੍ਹਾ ਹੈ ਔਰ ਭੁਚਾਲ ਵੀ ਇੱਥੇ ਆਲੇ, ਪਰ ਇਸ ਨਿਸ਼ਾਨ ਸਾਹਿਬ ਨੂੰ ਕੁਛ ਨਹੀਂ ਹੋਇਆ ਹੈਗਾ। ਇਹਦਾ ਮਤਲਬ ਹੈ ਕਿ ਜਿੰਨਾ ਇਹ ਉੱਪਰ ਹੈ ਉਨਾ ਹੋ ਸਕਦਾ ਧਰਤੀ ਦੇ ਵਿੱਚ ਹੋਵੇ। ਇਹ ਸਾਰਾ ਨਿਸ਼ਾਨ ਸਾਹਿਬ ਜਿਹੜਾ ਹੈਗਾ ਲੱਕੜੀ ਦਾ ਬਣਿਆ ਹੋਇਆ ਹੈਗਾ। ਇਹ ਸਾਰਾ ਲੱਕੜੀ ਦਾ ਹੈਗਾ, ਸਾਰਾ ਹਿਸਾਬ ਕਿਤਾਬ ਲੱਕੜੀ ਦਾ ਹੈਗਾ, ਸਾਰਾ ਹਿਸਾਬ ਕਿਤਾਬ। ਇਹ ਲੱਕੜੀ ਦਾ ਨਿਸ਼ਾਨ ਸਾਹਿਬ ਜਿਹੜਾ ਹੈਗਾ ਇੱਥੇ ਲੱਗਿਆ ਹੋਇਆ, ਜਿਹੜਾ ਕਿ ਬਾਬਾ ਬੰਦਾ ਬਹਾਦਰ ਨੇ ਉਸ ਜ਼ਮਾਨੇ 'ਚ ਲਾਇਆ ਸੀਗਾ। ਤੇ ਬਾਬਾ ਜੀ ਦੇ ਵੰਸ਼ਜ ਹੀ ਇਸ ਗੁਰੂ ਘਰ ਦੀ ਦੇਖ ਰੇਖ ਕਰ ਰਹੇ ਨੇ। ਇਹ ਲੰਗਰ ਪਾਣੀ ਦੀ ਵਿਵਸਥਾ ਹੈਗੀ ਹੈ। ਵਿਸਾਖੀ ਵਿਸਾਖੀ ਨੂੰ ਜਿਹੜਾ ਹੈਗਾ ਇੱਥੇ ਮੇਲਾ ਭਰਦਾ ਤੇ ਵਿਸਾਖੀ ਨੂੰ ਜਿਹੜੇ ਬਾਬੇ ਬੰਦਾ ਬਹਾਦਰ ਦੇ ਇਹ ਅਸਤਰ ਸ਼ਸਤਰ ਨੇ, ਉਹ ਦਸਵੇਂ ਪਾਤਸ਼ਾਹ ਦਾ ਤੀਰ ਆ, ਉਹਦੀ ਜਿਹੜੀ ਹੈ ਵਿਸਾਖੀ ਨੂੰ ਜਿਹੜੀ ਹੈਗੀ ਉਹ ਦਿਖਾਏ ਜਾਂਦੇ ਨੇ। ਅੱਗੇ ਪਿੱਛੇ ਉਹ ਨਹੀਂ ਦਿਖਾਏ ਜਾਂਦੇ। ਅੱਜ ਨਹੀਂ ਦਿਖਾ ਰਹੇ, ਅਲਾਊਡ ਨਹੀਂ ਹੈਗਾ ਇਹਨਾਂ ਨੂੰ ਕਿ ਉਹ ਨਹੀਂ ਦਿਖਾਏ ਜਾਂਦੇ ਹੈਗੇ, ਵਿਸਾਖੀ ਨੂੰ ਹੀ ਦਿਖਾਏ ਜਾਂਦੇ ਨੇ। ਤੇ ਵਿਸਾਖੀ ਤੋਂ ਪਹਿਲਾਂ ਮਾਰਚ ਦੇ ਮਹੀਨੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਪਾਠਾਂ ਦੀ ਲੜੀ ਇੱਥੇ ਸ਼ੁਰੂ ਹੋ ਜਾਂਦੀ ਹੈ, ਸੰਗਤ ਬਹੁਤ ਆਉਂਦੀ ਹੈ। ਮੇਨ ਜਿਹੜਾ ਸਥਾਨ ਇਹੀ ਹੈਗਾ ਡੇਰਾ ਬਾਬਾ ਬੰਦਾ ਬਹਾਦਰ ਦਾ। ਹੁਣ ਅਸੀਂ ਪ੍ਰਸ਼ਾਦਾ ਪਾਣੀ ਛਕ ਕੇ ਇੱਥੋਂ ਨਿਕਲਾਂਗੇ। ਇਹ ਐਂਟਰ ਕਰਕੇ ਦਰਵਾਜ਼ਾ ਗੁਰੂ ਲੰਗਰ ਦੇ ਵਿੱਚ ਆਉਂਦੇ ਆ। ਇੱਧਰ ਜਿਹੜਾ ਹੈਗਾ ਥਾਲੀਆਂ ਵਗੈਰਾ ਪਈਆਂ ਨੇ, ਬੜਾ ਲੰਗਰ ਸਾਫ ਸੁਥਰਾ ਹੈਗਾ, ਬਹੁਤ ਹੀ ਨੀਟ ਐਂਡ ਕਲੀਨ ਲੰਗਰ ਹੈਗਾ ਇੱਥੇ। ਇੱਥੇ ਬਹੁਤ ਹੀ ਨੀਟ ਕਲੀਨ ਹੈ। ਇੱਥੇ ਜਿਹੜੀਆਂ ਸਿੱਖ ਸਰਦਾਰਾਂ ਦੀਆਂ ਜਿਹੜੀਆਂ ਫੋਟੋਆਂ, ਕਾਫੀ ਬੰਦਿਆਂ ਦੀ ਫੋਟੋਆਂ ਇੱਥੇ ਲੱਗੀਆਂ ਨੇ ਲੰਗਰ ਹਾਲ ਦੇ ਵਿੱਚ। ਲੰਗਰ ਹਾਲ ਦਾ ਛੋਟਾ ਜਿਹਾ ਭਾਵੇਂ ਪਰ ਸਾਫ ਸੁਥਰਾ ਹੈਗਾ। ਇੱਥੇ ਸੀਟਾਂ ਵੀ ਬਣੀਆਂ ਹੋਈਆਂ ਨੇ ਲੰਗਰ ਲਈ। ਤੇ ਇੱਧਰ ਫਿਰ ਪ੍ਰਸ਼ਾਦਾ ਪਾਣੀ ਹੁਣ ਛਕਾਂਗੇ, ਫਿਰ ਇੱਥੋਂ ਨਿਕਲਾਂਗੇ ਲੰਗਰ ਛਕ ਕੇ। Gurdwara Dera Baba Banda Bahadur Reasi district 'ਚ ਪੈਂਦਾ, ਪਹਾੜਾਂ ਦੇ ਵਿੱਚ। ਜਿਵੇਂ ਕਿ ਪਹਿਲਾਂ ਵੀ ਦੱਸ ਚੁੱਕਾ ਹਾਂ ਬਈ ਉਹਨਾਂ ਦੇ ਵੰਸ਼ਜ ਜਿਹੜੇ ਸੀਗੇ, ਦੂਸਰਾ ਵਿਆਹ ਹੋਇਆ ਸੀ, ਉਹਦਾ ਪੁੱਤ ਹੋਇਆ, ਅੱਗੇ ਉਹਦੇ ਵੰਸ਼ਜ ਹੋਏ, ਉਹ ਹੀ ਸੇਵਾ ਸੰਭਾਲ ਕਰਦੇ ਨੇ। ਤੇ ਮੇਰੇ ਪਿੱਛੇ ਤੁਹਾਨੂੰ ਦਿਖਾ ਦਿੰਦਾ, ਇੱਥੇ ਬਾਬਾ ਜੀ ਦੀ ਫੋਟੋ ਲੱਗੀ ਹੈ। ਇਹ ਸੰਤ ਬਾਬਾ ਜੀ ਜਿਹੜੇ ਹੈਗੇ ਨੇ, ਇਹ ਇੱਥੇ ਦੀ ਸੇਵਾ ਸੰਭਾਲ ਇਸ ਵਕਤ ਕਰ ਰਹੇ ਨੇ, ਵੰਸ਼ਜ ਨੇ ਉਸ ਕੈਟਾਗਰੀ ਚੋਂ ਨੇ। ਤੇ ਸਮਾਂ ਇੱਥੇ ਵਾਧੂ ਹੋ ਗਿਆ, ਰਸਤਾ ਬਹੁਤ ਖਰਾਬ ਹੈ, ਡੇਂਜਰਸ ਏਰੀਆ, ਪਰ ਗੁਰਦੁਆਰੇ ਆ ਕੇ ਬੜਾ ਸ਼ਾਂਤੀ ਮਿਲਦੀ ਹੈ। ਇੱਥੇ ਲੰਗਰ ਦੀ ਵਿਵਸਥਾ ਵੀ ਹੈਗੀ ਹੈ, ਰਹਿਣ ਦੀ ਵਿਵਸਥਾ ਵੀ ਹੈਗੀ ਹੈ। ਬਹੁਤ ਵਧੀਆ ਪਹਾੜਾਂ 'ਚ ਗੁਰੂ ਘਰ ਹੈਗਾ। ਇਕੱਲਾ ਗੁਰੂ ਘਰ ਹੀ ਨਹੀਂ ਹੈ, ਇਹ ਜਿਹੜਾ ਕੋਈ ਪਿੰਡ ਹੈ ਇਹ ਬਾਬਾ ਬੰਦਾ ਬਹਾਦਰ ਦੇ ਨਾਂ 'ਤੇ ਹੈ, ਡੇਰਾ ਬਾਬਾ ਬੰਦਾ ਬਹਾਦਰ। ਸਕੂਲ ਵੀ ਡੇਰਾ ਹੈਗਾ ਇੱਥੇ, ਇੱਕ ਸਕੂਲ ਹੈ ਸਰਕਾਰੀ, ਉਹਦਾ ਨਾਂ ਵੀ ਡੇਰਾ ਬਾਬਾ ਬੰਦਾ ਬਹਾਦਰ ਦੇ ਨਾਂ ਤੋਂ ਹੈਗਾ। ਹੁਣ ਅਸੀਂ ਜਿਹੜਾ ਇੱਥੋਂ ਦਰਸ਼ਨ ਮੇਲੇ ਕਰ ਲਏ ਹੈਗੇ ਆ, ਪ੍ਰਸ਼ਾਦਾ ਪਾਣੀ ਵੀ ਛਕ ਲਿਆ ਲੰਗਰ ਵਿਖੇ। ਹੁਣ ਇਸ ਏਰੀਏ ਤੋਂ ਅਸੀਂ ਬਾਹਰ ਨਿਕਲਾਂਗੇ, ਅਨੰਤਨਾਗ ਵੱਲ ਨਿਕਲਾਂਗੇ। ਅਨੰਤਨਾਗ, ਕਟੜਾ, ਉਧਮਪੁਰ ਹੁੰਦੇ ਹੋਏ ਅਨੰਤਨਾਗ ਜਿਹੜਾ ਹੈਗਾ, ਅੱਗੇ ਫਿਰ ਗੁਰੂ ਘਰ ਦੇ ਦਰਸ਼ਨ ਕਰਾਂਗੇ। ਹੁਣ ਇੱਥੋਂ ਨਿਕਲਾਂਗੇ, ਟਾਈਮ ਬਹੁਤ ਜ਼ਿਆਦਾ ਹੋ ਗਿਆ ਹੈਗਾ।
नहीं, जम्मू में कहाँ गए, फिर हमें होटल ढूंढने में टाइम लग गया ना। तो हम गुरुद्वारे से निकले तो होटल में।
ਜਾਮ ਹੈ।
हाँ, अब हम।